ਸਾਡੀ ਸਰਕਾਰਾਂ ਕਹਿੰਦੀਆਂ ਨੇ ਅਸੀਂ ਭ੍ਰਿਸ਼ਟਾਚਾਰ ਤੇ ਨੱਥ ਪਾਵਾਂਗੇ, ਪਰ ਜਿੰਨੀਆਂ ਨੱਥ ਕਾਹਦੇ ਪਾਉਂਦੇ ਨੇ? ਜਿੰਨਾ ਵੀ ਕੰਮ ਕਰਦੇ ਭ੍ਰਿਸ਼ਟਾਚਾਰ ਵਿੱਚ ਹੀ ਹੁੰਦਾ ਵਾ। ਆ ਬੱਸ ਅੱਡੇ ਤੇ ਮੈਂ ਸ਼ਿਕਾਇਤਾਂ ਕੀਤੀਆਂ ਪਰ ਕੋਈ ਕਾਰਵਾਈ ਨਹੀਂ ਹੋਈ। ਬੱਸ ਅੱਡਾ ਤੁਹਾਨੂੰ ਦਿਖਾਉਣ ਲੱਗਿਆ ਵਾਂ ਜਿਹਦੇ ਵਿੱਚ ਕਰੋੜਾਂ ਦਾ ਘਪਲਾ ਵਾ। ਮੈਂ ਸ਼ਿਕਾਇਤਾਂ ਕੀਤੀਆਂ ਪਰ ਕਾਰਵਾਈ ਨਹੀਂ ਹੋਈ। ਆਹ ਦੇਖੋ, ਆਹ ਤੁਹਾਨੂੰ ਦਿਖਾਉਣ ਲੱਗਿਆ। ਇੱਥੇ ਪਹਿਲਾਂ ਨਗਰ ਕੌਂਸਲ ਹੁੰਦਾ ਸੀਗਾ, ਉਹਦਾ ਪੁਰਾਣਾ ਮਲਬਾ ਕਿੱਥੇ ਗਿਆ, ਉਹਦੇ ਉਹ ਬਾਰੀਆਂ ਕਿੱਥੇ ਗਈਆਂ, ਕਿੱਥੇ ਨਹੀਂ ਗਈਆਂ, ਕੁਛ ਨਹੀਂ ਪਤਾ ਲੱਗ ਰਿਹਾ ਕਰਾਂ। ਤੇ ਅੱਜ ਤੱਕ ਕਹਿੰਦੇ ਆ ਵੀ ਪੁਰਾਣਾ ਮਲਬਾ ਵੀ ਕਿੱਥੇ ਆ ਤੇ ਬੱਸ ਅੱਡੇ ਦੀ ਜਾਂਚ ਕਰਾਈ ਜਾਵੇ। ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਬੱਸ ਅੱਡਾ ਨੌ ਕਰੋੜ ਦੇ ਲਾਗੇ ਲਾਗੇ ਕਹਿੰਦੇ ਬਣਿਆ ਵਾ। ਮੈਂ ਇੱਕ ਸ਼ਿਕਾਇਤ ਕੀਤੀ ਸੀਗੀ ਬੱਸ ਅੱਡੇ ਦੀ ਜਿਹੜੀ ਹੈਗੀ ਆ, ਦੱਸਿਆ ਜਾਵੇ ਵੀ ਇੱਥੇ ਇੰਨਾ ਪੈਸਾ ਕਿਵੇਂ ਲੱਗ ਗਿਆ, ਕਿਉਂਕਿ ਪੁਰਾਣਾ ਇੱਥੇ ਸੀਗਾ, ਇੱਥੇ ਨਗਰ ਕੌਂਸਲ ਸੀਗਾ, ਉਹਦਾ ਮਲਬਾ ਬਹੁਤ ਸੀਗਾ। ਸਾਰੀ ਸਰਕਾਰੀ ਜ਼ਮੀਨ ਆ ਆਹ, ਉਹਦਾ ਮਲਬਾ ਬਹੁਤ ਸੀਗਾ, ਉਹਦੇ ਯਾਨੀ ਦਰਵਾਜ਼ੇ ਪਏ ਸੀਗੇ। ਉਹ ਪੁਰਾਣਾ ਮਲਬਾ ਕਿੱਥੇ ਗਿਆ ਉਹ ਵੀ ਨਹੀਂ ਪਤਾ ਲੱਗਿਆ ਵੀ ਕਿੱਥੇ ਲੈ ਗਏ ਕਿੱਥੇ ਨਹੀਂ ਲੈ ਗਏ। ਇੱਥੇ ਪੱਕੀਆਂ ਇੱਟਾਂ ਲੱਗੀਆਂ ਸੀ ਥੱਲੇ, ਉਹਦਾ ਵੀ ਨਹੀਂ ਪਤਾ ਲੱਗਿਆ ਵੀ ਕੌਣ ਲੈ ਗਿਆ ਕੌਣ ਨਹੀਂ ਲੈ ਗਿਆ, ਟਾਈਲਾਂ ਲੈ ਗਿਆ। ਮੈਂ ਤਾਂ ਆਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਸ ਜਿਹੜਾ ਬੱਸ ਅੱਡਾ ਬਣਿਆ ਹੋਇਆ ਵਾ, ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਇਹਦੀ ਮੈਂ ਸ਼ਿਕਾਇਤਾਂ ਕਰ ਕਰਕੇ ਹੰਭ ਗਿਆ ਪਰ ਕੋਈ ਕਾਰਵਾਈ ਨਹੀਂ ਹੁੰਦੀ। ਇੱਥੇ ਆਪਾਂ ਪਟਵਾਰੀ ਫੜੀ ਜਾਂਦੇ ਆ ਪੰਜ ਸੌ ਵਾਲੇ, ਹਜ਼ਾਰ ਵਾਲੇ, ਚਲੋ ਰਿਸ਼ਵਤ ਲੈਣੀ ਮਾੜੀ ਗੱਲ ਆ। ਇੱਥੇ ਪੁਲਿਸ ਵਾਲੇ ਮੁਲਾਜ਼ਮਾਂ ਦੇ ਆਪਾਂ ਮਗਰ ਪੈ ਜਾਂਦੇ ਆ, ਸਰਕਾਰੀ ਕਰਮਚਾਰੀ ਦੇ ਮਗਰ ਪੈ ਜਾਂਦੇ ਆ, ਪਰ ਆ ਜਿਹੜਾ ਏਡੇ ਵੱਡੇ ਵੱਡੇ ਘਪਲੇ ਹੋਏ ਆ, ਇਹਨਾਂ ਨੂੰ ਕੌਣ ਦੇਖੂਗਾ ਅਗਲਾ? ਇਹਨਾਂ ਨੂੰ ਅਗਲਾ ਵੱਡੇ ਮਗਰਮੱਛ ਜਿਹੜੇ ਹੈਗੇ ਆ, ਜਾਂ ਤਾਂ ਤੁਸੀਂ ਕਹਿ ਦਿਓ ਵੀ ਅਸੀਂ ਲੀਡਰਾਂ ਦੀ ਜਿਹੜੀ ਭ੍ਰਿਸ਼ਟਾਚਾਰ ਕਰਦੇ ਆ ਉਹਨੂੰ ਅਸੀਂ ਭ੍ਰਿਸ਼ਟਾਚਾਰ ਨਹੀਂ ਮੰਨਦੇ, ਸਰਕਾਰੀ ਮੁਲਾਜ਼ਮਾਂ ਦੇ ਭ੍ਰਿਸ਼ਟਾਚਾਰ ਨੂੰ ਅਸੀਂ ਮੰਨਦੇ ਆ। ਮੈਂ ਅੱਜ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਤੇ ਭਗਵੰਤ ਮਾਨ ਨੂੰ ਵੀ ਬੇਨਤੀ ਕਰੂੰਗਾ ਵੀ ਚੋਣਾਂ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਵੇ। ਆਹ ਬੱਸ ਅੱਡੇ ਦੀ ਕਰਾ ਪੁਰਾਣਾ ਮਲਬਾ ਕਿੱਥੇ ਗਿਆ ਤੇ ਇੰਨਾ ਪੈਸਾ ਇੱਥੇ ਕਿਵੇਂ ਲੱਗ ਗਿਆ ਕਰਾ। ਬਾਕੀ ਅਸੀਂ ਮੁੱਦਿਆਂ ਦੀ ਗੱਲ ਕਰਦੇ ਹਾਂ, ਸਾਡੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਆ। ਜਿਸ ਬੱਸ ਦੇ ਵਿੱਚ ਘਪਲਾ ਨਾ ਹੋਇਆ, ਟੀਟੂ ਬਾਣੀ ਦੇ ਚੌਂਕ ਵਿੱਚ ਖੜ ਕੇ ਗੋਲੀ ਮਾਰ ਦਿਓ ਕਰਾ, ਟੀਟੂ ਬਾਣੀ ਦੇ ਮਾਰੋ ਗੋਲੀ ਕਰਾ, ਜੇ ਨਾ ਘਪਲਾ ਨਿਕਲਿਆ ਇਹਦੇ ਵਿੱਚੋਂ ਕਰਾ। ਮੈਂ ਸ਼ਿਕਾਇਤਾਂ ਕਰਦਾ ਵਾਂ, ਉਹ 'ਤੇ ਕਾਰਵਾਈ ਨਹੀਂ ਹੁੰਦੀ ਤੇ ਖਾਨਾ ਪੂਰਤੀ ਕਰ ਦਿੰਦੇ ਆ। ਤੇ ਮੈਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਇੱਥੇ ਲਾਈਵ ਹੋ ਰਿਹਾ ਵਾਂ ਤੇ ਕਹਿ ਰਿਹਾ ਵਾਂ ਬਈ ਬਈ ਇਹ 'ਤੇ ਕਾਰਵਾਈ ਹੋਣੀ ਚਾਹੀਦੀ ਆ, ਇਹਦੀ ਇਨਕੁਆਰੀ ਹੋਣੀ ਚਾਹੀਦੀ ਆ, ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ। ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ। ਸਾਡੀ ਸਰਕਾਰਾਂ ਕਹਿੰਦੀਆਂ ਨੇ ਅਸੀਂ ਭ੍ਰਿਸ਼ਟਾਚਾਰ ਤੇ ਨੱਥ ਪਾਵਾਂਗੇ, ਪਰ ਜਿੰਨੀਆਂ ਨੱਥ ਕਾਹਦੇ ਪਾਉਂਦੇ ਨੇ? ਜਿੰਨਾ ਵੀ ਕੰਮ ਕਰਦੇ ਭ੍ਰਿਸ਼ਟਾਚਾਰ ਵਿੱਚ ਹੀ ਹੁੰਦਾ ਵਾ। ਆ ਬੱਸ ਅੱਡੇ ਤੇ ਮੈਂ ਸ਼ਿਕਾਇਤਾਂ ਕੀਤੀਆਂ ਪਰ ਕੋਈ ਕਾਰਵਾਈ ਨਹੀਂ ਹੋਈ।
ਬੱਸ ਅੱਡਾ ਤੁਹਾਨੂੰ ਦਿਖਾਉਣ ਲੱਗਿਆ ਵਾਂ ਜਿਹਦੇ ਵਿੱਚ ਕਰੋੜਾਂ ਦਾ ਘਪਲਾ ਵਾ। ਮੈਂ ਸ਼ਿਕਾਇਤਾਂ ਕੀਤੀਆਂ ਪਰ ਕਾਰਵਾਈ ਨਹੀਂ ਹੋਈ। ਆਹ ਦੇਖੋ, ਆਹ ਤੁਹਾਨੂੰ ਦਿਖਾਉਣ ਲੱਗਿਆ। ਇੱਥੇ ਪਹਿਲਾਂ ਨਗਰ ਕੌਂਸਲ ਹੁੰਦਾ ਸੀਗਾ, ਉਹਦਾ ਪੁਰਾਣਾ ਮਲਬਾ ਕਿੱਥੇ ਗਿਆ, ਉਹਦੇ ਉਹ ਬਾਰੀਆਂ ਕਿੱਥੇ ਗਈਆਂ, ਕਿੱਥੇ ਨਹੀਂ ਗਈਆਂ, ਕੁਛ ਨਹੀਂ ਪਤਾ ਲੱਗ ਰਿਹਾ ਕਰਾਂ। ਤੇ ਅੱਜ ਤਾਂ ਕਹਿੰਦੇ ਆ ਵੀ ਪੁਰਾਣਾ ਮਲਬਾ ਵੀ ਕਿੱਥੇ ਆ ਤੇ ਆਹ ਬੱਸ ਅੱਡੇ ਦੀ ਜਾਂਚ ਕਰਾਈ ਜਾਵੇ। ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਬੱਸ ਅੱਡਾ ਨੌ ਕਰੋੜ ਦੇ ਲਾਗੇ ਲਾਗੇ ਕਹਿੰਦੇ ਬਣਿਆ ਵਾ। ਮੈਂ ਇੱਕ ਸ਼ਿਕਾਇਤ ਕੀਤੀ ਸੀਗੀ ਬੱਸ ਅੱਡੇ ਦੀ ਜਿਹੜੀ ਹੈਗੀ ਆ, ਦੱਸਿਆ ਜਾਵੇ ਵੀ ਇੱਥੇ ਇੰਨਾ ਪੈਸਾ ਕਿਵੇਂ ਲੱਗ ਗਿਆ, ਕਿਉਂਕਿ ਪੁਰਾਣਾ ਇੱਥੇ ਸੀਗਾ, ਇੱਥੇ ਨਗਰ ਕੌਂਸਲ ਸੀਗਾ, ਉਹਦਾ ਮਲਬਾ ਬਹੁਤ ਸੀਗਾ। ਸਾਰੀ ਸਰਕਾਰੀ ਜ਼ਮੀਨ ਆ ਆਹ, ਉਹਦਾ ਮਲਬਾ ਬਹੁਤ ਸੀਗਾ, ਉਹਦੇ ਯਾਨੀ ਦਰਵਾਜ਼ੇ ਪਏ ਸੀਗੇ। ਉਹ ਪੁਰਾਣਾ ਮਲਬਾ ਕਿੱਥੇ ਗਿਆ ਉਹ ਵੀ ਨਹੀਂ ਪਤਾ ਲੱਗਿਆ ਵੀ ਕਿੱਥੇ ਲੈ ਗਏ ਕਿੱਥੇ ਨਹੀਂ ਲੈ ਗਏ। ਇੱਥੇ ਪੱਕੀਆਂ ਇੱਟਾਂ ਲੱਗੀਆਂ ਸੀ ਥੱਲੇ, ਉਹਦਾ ਵੀ ਨਹੀਂ ਪਤਾ ਲੱਗਿਆ ਵੀ ਕੌਣ ਲੈ ਗਿਆ ਕੌਣ ਨਹੀਂ ਲੈ ਗਿਆ, ਟਾਈਲਾਂ ਲੈ ਗਿਆ। ਮੈਂ ਤਾਂ ਆਹ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇਸ ਜਿਹੜਾ ਬੱਸ ਅੱਡਾ ਬਣਿਆ ਹੋਇਆ ਵਾ, ਇਹਦੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ। ਇਹਦੀ ਮੈਂ ਸ਼ਿਕਾਇਤਾਂ ਕਰ ਕਰਕੇ ਹੰਭ ਗਿਆ ਪਰ ਕੋਈ ਕਾਰਵਾਈ ਨਹੀਂ ਹੁੰਦੀ। ਇੱਥੇ ਆਪਾਂ ਪਟਵਾਰੀ ਫੜੀ ਜਾਂਦੇ ਆ ਪੰਜ ਸੌ ਵਾਲੇ, ਹਜ਼ਾਰ ਵਾਲੇ, ਚਲੋ ਰਿਸ਼ਵਤ ਲੈਣੀ ਮਾੜੀ ਗੱਲ ਆ। ਇੱਥੇ ਪੁਲਿਸ ਵਾਲੇ ਮੁਲਾਜ਼ਮਾਂ ਦੇ ਆਪਾਂ ਮਗਰ ਪੈ ਜਾਂਦੇ ਆ, ਸਰਕਾਰੀ ਕਰਮਚਾਰੀ ਦੇ ਮਗਰ ਪੈ ਜਾਂਦੇ ਆ, ਪਰ ਆਹ ਜਿਹੜਾ ਏਡੇ ਵੱਡੇ ਵੱਡੇ ਘਪਲੇ ਹੋਏ ਆ, ਇਹਨਾਂ ਨੂੰ ਕੌਣ ਦੇਖੂਗਾ ਕਰਾ? ਇਹਨਾਂ ਨੂੰ ਕਰਾ ਵੱਡੇ ਮਗਰਮੱਛ ਜਿਹੜੇ ਹੈਗੇ ਆ, ਜਾਂ ਤਾਂ ਤੁਸੀਂ ਕਹਿ ਦਿਓ ਵੀ ਅਸੀਂ ਲੀਡਰਾਂ ਦੀ ਜਿਹੜੀ ਭ੍ਰਿਸ਼ਟਾਚਾਰ ਕਰਦੇ ਆ ਉਹਨੂੰ ਅਸੀਂ ਭ੍ਰਿਸ਼ਟਾਚਾਰ ਨਹੀਂ ਮੰਨਦੇ, ਸਰਕਾਰੀ ਮੁਲਾਜ਼ਮਾਂ ਦੇ ਭ੍ਰਿਸ਼ਟਾਚਾਰ ਨੂੰ ਅਸੀਂ ਮੰਨਦੇ ਆ। ਮੈਂ ਅੱਜ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਤੇ ਭਗਵੰਤ ਮਾਨ ਨੂੰ ਵੀ ਬੇਨਤੀ ਕਰੂੰਗਾ ਕਿ ਚੋਣਾਂ ਤੋਂ ਬਾਅਦ ਇਹਦੀ ਜਾਂਚ ਕੀਤੀ ਜਾਵੇ। ਆਹ ਬੱਸ ਅੱਡੇ ਦੀ ਕਰਾ ਪੁਰਾਣਾ ਮਲਬਾ ਕਿੱਥੇ ਗਿਆ ਤੇ ਇੰਨਾ ਪੈਸਾ ਇੱਥੇ ਕਿਵੇਂ ਲੱਗ ਗਿਆ ਕਰਾ। ਬਾਕੀ ਅਸੀਂ ਮੁੱਦਿਆਂ ਦੀ ਗੱਲ ਕਰਦੇ ਹਾਂ, ਸਾਡੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਆ। ਜਿਸ ਬੱਸ ਦੇ ਵਿੱਚ ਘਪਲਾ ਨਾ ਹੋਇਆ, ਟੀਟੂ ਬਾਣੀ ਦੇ ਚੌਂਕ ਵਿੱਚ ਖੜ ਕੇ ਗੋਲੀ ਮਾਰ ਦਿਓ ਕਰਾ, ਟੀਟੂ ਬਾਣੀ ਦੇ ਮਾਰੋ ਗੋਲੀ ਕਰਾ, ਜੇ ਨਾ ਘਪਲਾ ਨਿਕਲੇ ਇਹਦੇ ਵਿੱਚੋਂ ਕਰਾ। ਮੈਂ ਸ਼ਿਕਾਇਤਾਂ ਕਰਦਾ ਵਾਂ, ਉਹ ਤੇ ਕਾਰਵਾਈ ਨਹੀਂ ਹੁੰਦੀ ਤੇ ਖਾਨਾ ਪੂਰਤੀ ਕਰ ਦਿੰਦੇ ਆ। ਤੇ ਮੈਂ ਅੱਜ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਇੱਥੇ ਲਾਈਵ ਹੋ ਰਿਹਾ ਵਾਂ ਤੇ ਕਹਿ ਰਿਹਾ ਵਾਂ ਬਈ ਬਈ ਇਹ ਤੇ ਕਾਰਵਾਈ ਹੋਣੀ ਚਾਹੀਦੀ ਆ, ਇਹਦੀ ਇਨਕੁਆਰੀ ਹੋਣੀ ਚਾਹੀਦੀ ਆ, ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ। ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।